ਸਰਬ ਸੁਖ ਦਾਤਾ ਹਰਿ, ਜਾ ਕੇ ਵਸੈ ਕਾਮ ਧੇਨਾ, ਜਾ ਕੇ ਵਸੈ ਕਾਮ ਧੇਨਾ, ਸਗਲ ਇੱਛਾ ਜਪ ਪੁੰਨੀਆ, ਪ੍ਰਭ ਮੇਲੇ ਚੀਰੀ ਵਿਛੁੰਨਿਆ। ਪ੍ਰਭ ਮੇਲੇ ਚੀਰੀ ਵਿਛੁੰਨਿਆ, ਤੁਮ ਰਵੋ ਗੋਬਿੰਦ ਰਵਣ ਜੋਗ, ਤੁਮ ਰਵੋ ਗੋਬਿੰਦ ਰਵਣ ਜੋਗ, ਜਿਤ ਰਵੀਐ ਸੁਖ ਸਹਿਜ ਭੋਗ, ਜਿਤ ਰਵੀਐ ਸੁਖ ਸਹਿਜ ਭੋਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣਾ ਗੁਰਦੁਆਰਾ ਸਿੰਘ ਸਭਾ ਅਕਾਲ ਸਹਾਇ, ਉੱਥੇ ਅੱਜ ਬਹੁਤ ਮਹਾਨ ਜਿਹੜਾ ਐਕਚੁਅਲ ਜਿਹੜਾ ਮਹਾਨ ਹੁੰਦਾ ਹੈ ਕੀਰਤਨ, ਉਹ ਬਸੰਤ ਰਾਗ ਦੇ ਵਿੱਚ ਹੋ ਰਿਹਾ ਹੈ, ਜਿਹਨੂੰ ਕਰਵਾਉਣ ਲਈ ਸਰਦਾਰ ਗੁਰਵਿੰਦਰ ਸਿੰਘ ਗਿੰਦਾ, ਜੋ ਸੀਨੀਅਰ ਮੀਤ ਪ੍ਰਧਾਨ ਨੇ ਰਾਮਗੜ੍ਹੀਆ ਸਿੱਖ ਆਰਗੇਨਾਈਜੇਸ਼ਨ ਦੇ, ਉਹਨਾਂ ਦਾ ਪਰਿਵਾਰ ਇਹ ਸਾਰਾ ਹੀ ਅੱਜ ਇਕੱਠਾ ਹੋ ਕੇ ਬੜੇ ਸਮੇਂ ਤੋਂ ਇਹ ਮਨਾ ਰਹੇ ਨੇ। ਅੱਜ ਇਹਨਾਂ ਨੇ ਇੱਥੇ ਜਿਹੜਾ ਇੱਕ ਸਰਦਾਰ ਕਰਤਾਰ ਸਿੰਘ, ਜੋ ਜਿਨ੍ਹਾਂ ਦੇ ਨਾਮ ਤੇ ਪਦਮ ਸ਼੍ਰੀ ਦੇ ਨਾਮ ਤੇ ਉੱਤੇ ਇਹ ਬਸੰਤ ਰਾਗ ਹੁੰਦਾ ਹੈ, ਉਹਨਾਂ ਦਾ ਇੱਕ ਅਵਾਰਡ ਵੀ ਦਿੱਤਾ ਜਾਂਦਾ ਹੈ। ਉਹ ਜਿਹੜਾ ਅਵਾਰਡ ਹੈ ਡਾਕਟਰ ਰਜਿੰਦਰ ਸਿੰਘ ਗੁਰਿੰਦਰ ਸਿੰਘ ਬਟਾਲਾ, ਉਹਨਾਂ ਨੂੰ ਦਿੱਤਾ ਜਾ ਰਿਹਾ ਹੈ ਔਰ ਉਹ ਬੜੇ ਮਾਣਮੱਤੀ ਸ਼ਖਸੀਅਤ ਨੇ।
ਡਾਕਟਰ ਰਜਿੰਦਰ ਸਿੰਘ ਬਟਾਲਾ, ਗੁਰਿੰਦਰ ਸਿੰਘ ਗੁਰਵਿੰਦਰ ਬਟਾਲਾ।
ਅੱਜ ਇੱਥੇ ਵੀ ਮਾਣਮੱਤੀਆਂ ਸ਼ਖਸੀਅਤਾਂ ਕਾਫੀ ਆਈਆਂ ਨੇ, ਜਦੋਂ ਦੇਖ ਕੇ ਆਨੰਦ ਆਉਂਦਾ ਅੰਦਰ। ਤੇ ਇਹ ਆਮ ਜਿਹੜੀ ਜਨਤਾ ਹੈ, ਸੰਗਤ ਆ ਜਿਹੜੀ ਇੱਥੇ ਪਹੁੰਚੀ, ਉਹ ਅੱਜ ਇਸ ਕੀਰਤਨ ਦਰਬਾਰ ਦਾ ਆਨੰਦ ਲੈ ਰਹੀ ਹੈ। ਕੀਰਤਨ ਤੇ ਬਹੁਤ ਹੁੰਦੇ ਨੇ, ਲੇਕਿਨ ਬਸੰਤ ਰਾਗ ਦੇ ਵਿੱਚ ਜਿਹੜੇ ਕੀਰਤਨ ਦਰਬਾਰ ਹੁੰਦੇ ਆ ਬਹੁਤ ਘੱਟ ਹੈ। ਤੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਾਨੂੰ ਸਤਿਕਾਰਯੋਗ ਸਾਨੂੰ ਜਿਹੜੇ ਉਹਨਾਂ ਦੇ ਹੁਕਮ ਨੇ, ਉਹਨਾਂ ਹੁਕਮਾਂ ਤੇ ਜੋ ਇਹ ਬਸੰਤ ਰਾਗ ਹੈ, ਇਹ ਕੀਰਤਨ ਦਰਬਾਰ ਹੋ ਰਿਹਾ ਹੈ। ਔਰ ਮੈਂ ਸਾਰਿਆਂ ਦਾ ਹੀ ਧੰਨਵਾਦ ਵੀ ਕਰਦਾ ਹਾਂ ਤੇ ਉਹਨਾਂ ਨੂੰ ਜੀ ਆਇਆਂ ਵੀ ਕਰਦਾ, ਸੰਗਤ ਨੂੰ, ਆਪ ਸਭ ਨੂੰ, ਸਾਰਿਆਂ ਨੂੰ ਹੀ ਜੀ ਆਇਆਂ ਤੇ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪ੍ਰਤਾਪ ਨਗਰ ਗਲੀ ਨੰਬਰ ਇੱਕ ਵਿਖੇ ਅਕਾਲ ਸਾਹਿਬ ਗੁਰਦੁਆਰਾ ਵਿਖੇ ਬਸੰਤ ਰਾਗ ਨਾਲ ਰਿਲੇਟਡ ਜਿਹੜਾ ਕੀਰਤਨ ਦਰਬਾਰ ਕਰਾਇਆ ਜਾ ਰਿਹਾ, ਉਹਦੀ ਪ੍ਰਬੰਧਕੀ ਕਮੇਟੀ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਧੰਨਵਾਦ ਕਰਦਾ ਕਿ ਜਿਹੜੀ ਸਾਡੀ ਕਲਾ, ਸਾਡਾ ਜਿਹੜਾ ਅਮੀਰ ਵਿਰਸਾ, ਸਾਡੇ ਗੁਰੂਆਂ ਪੀਰਾਂ ਨੇ ਜਿਹੜੇ ਸਾਡੇ ਰਾਗ ਬਣਾਏ ਨੇ, ਉਹਨਾਂ ਦੀ ਜਿਹੜੀ ਵਿਆਖਿਆ ਸਮੇਂ-ਸਮੇਂ ਤੇ ਉਹਨਾਂ ਦੇ ਲੋਕਾਂ ਦੇ ਸਾਹਮਣੇ ਪੇਸ਼ਕਾਰੀ, ਉਹ ਬਹੁਤ ਹੀ ਘਟਦਾ ਜਾ ਰਿਹਾ ਸੀ ਤੇ ਇਹ ਸੰਸਥਾ ਵਧਾਈ ਦੀ ਪਾਤਰ ਆ। ਇਹ ਅਜਿਹੇ ਕੀਰਤਨ ਹਰ ਸਾਲ ਕਰਾਉਂਦੀ ਹੈ ਤੇ ਅੱਜ ਵੀ ਕੀਰਤਨ ਕਰਾਈ ਹੈ। ਮੈਂ ਹਾਜ਼ਰੀ ਲਾ ਕੇ ਤਰ੍ਹਾਂ ਤਰ੍ਹਾਂ ਦੇ ਰਾਗੀ ਸਿੰਘਾਂ ਵੱਲੋਂ ਜਿਹੜੇ ਰਾਗ ਉਹ ਸੁਣ ਰਿਹਾ ਤਾਂ ਜਿੱਥੇ ਮਨ ਨੂੰ ਸਕੂਨ ਪਹੁੰਚਦਾ, ਉੱਥੇ ਸ਼ੁਕਰਾਨੇ ਦੇ ਲਫ਼ਜ਼ ਲਿਖਦੇ ਨੇ ਸਾਡੇ ਗੁਰੂ ਸਾਹਿਬਾਨਾਂ ਲਈ ਕਿ ਜਿਨ੍ਹਾਂ ਨੇ ਗੁਰਬਾਣੀ ਦੇ ਵਿੱਚ ਜਿਹੜਾ ਇਸ ਤਰ੍ਹਾਂ ਦੇ ਰਾਗ ਨਾਲ ਜਿਹੜੇ ਉਹਨਾਂ ਨੂੰ ਜੋੜਿਆ ਜੀ।